ਹਾਂਜੀ, ਮੈਨੂੰ ਇਹ ਛੱਡਦਾ ਨਹੀਂ, ਮੈਨੂੰ ਕਿਵੇਂ ਮਾਰੂਗਾ? ਨਹੀਂ, ਮੈਨੂੰ ਪਤਾ ਮੈਨੂੰ ਮਾਰੂਗਾ ਇਹ।
ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਮਹਿਲਾ ਜੋ ਕਿ ਅਜੇ ਇੱਕ ਦਿਨ ਪਹਿਲਾਂ ਹੀ ਪੇਕਾ ਪਰਿਵਾਰ ਤੋਂ ਸਹੁਰੇ ਘਰ ਜਾਂਦੀ ਹੈ, ਤਾਂ ਸਹੁਰੇ ਘਰ ਜਾ ਕੇ ਆਪਣੀ ਭੈਣ ਨੂੰ ਫੋਨ ਕਰਦੀ ਹੈ ਕਿ ਭੈਣ, ਮੈਨੂੰ ਡਰ ਲੱਗੀ ਜਾਂਦਾ ਹੈ। ਹਾਲਾਂਕਿ ਭੈਣ ਇਸ ਤੇ ਆਪਣੀ ਭੈਣ ਨੂੰ ਸਮਝਾਉਂਦੀ ਹੈ ਤੇ ਕੁਝ ਦੇਰ ਬਾਅਦ ਫੋਨ ਆਉਂਦਾ ਹੈ ਕਿ ਤੁਹਾਡੀ ਧੀ ਦੀ ਮੌਤ ਹੋ ਗਈ ਹੈ। ਹਾਰਟ ਅਟੈਕ ਸਹੁਰਾ ਪਰਿਵਾਰ ਦੇ ਵੱਲੋਂ ਇਸ ਦਾ ਕਾਰਨ ਦੱਸਿਆ ਗਿਆ ਹੈ ਕਿ ਇਸ ਮਹਿਲਾ ਦੀ ਹਾਰਟ ਅਟੈਕ ਦੇ ਕਾਰਨ ਜਾਨ ਚਲੀ ਗਈ ਹੈ। ਤਾਂ ਦੱਸਦੀ ਕਿ ਇੱਥੇ ਪੇਕਾ ਪਰਿਵਾਰ ਜੋ ਕਿ ਮਹਿਲਾ ਦੇ ਪੁੱਤਰ, ਉਸ ਦੀ ਨੂੰਹ, ਉਸ ਦੇ ਪੇਕਾ ਪਰਿਵਾਰ ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਨੇ ਇਹਨਾਂ ਸਾਰਿਆਂ ਦੇ ਉੱਪਰ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਮਹਿਲਾ ਦਾ ਪਤੀ ਵੀ ਸ਼ਾਮਲ ਹੈ ਇਸ ਦੇ ਕਤਲ ਦੇ ਵਿੱਚ। ਤਾਂ ਪੇਕਾ ਪਰਿਵਾਰ ਇਹ ਇਲਜ਼ਾਮ ਲਗਾ ਰਿਹਾ ਹੈ ਕਿ ਜਦ ਇਹ ਮਹਿਲਾ ਆਪਣੇ ਸਹੁਰੇ ਘਰ ਗਈ ਹੈ ਤਾਂ ਉੱਥੇ ਇਸ ਦੇ ਵੱਲੋਂ ਫੋਨ ਕਰਕੇ ਆਪਣੀ ਭੈਣ ਨੂੰ ਕਿਹਾ ਗਿਆ ਹੈ ਕਿ ਭੈਣ, ਮੈਨੂੰ ਡਰ ਲੱਗੀ ਜਾਂਦਾ ਹੈ, ਮੈਨੂੰ ਇਸ ਨੇ ਕਿਹਾ ਸੀ ਕਿ ਤੈਨੂੰ ਸਪਰੇਅ ਪਿਆ ਦਵਾਂਗਾ, ਤੈਨੂੰ ਮਾਰ ਦਿਆਂਗਾ, ਤਾਂ ਮੈਨੂੰ ਅੱਜ ਡਰ ਲੱਗੀ ਜਾ ਰਿਹਾ ਹੈ। ਭੈਣ, ਮੈਂ ਕੁਝ ਖਾਦਾ ਪੀਤਾ ਵੀ ਨਹੀਂ ਹੈ। ਹਾਲਾਂਕਿ ਜਿਹੜੀ ਭੈਣ ਆ ਉਹ ਸਮਝਾਉਂਦੀ ਹੈ ਕਿ ਚੱਲ ਭੈਣ, ਕੋਈ ਗੱਲ ਨਹੀਂ, ਤੂੰ ਆਰਾਮ ਨਾਲ ਰਹਿ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਇਹ ਮਹਿਲਾ ਹੈ, ਅਕਸਰ ਹੀ ਇਸ ਦਾ ਆਪਣੇ ਘਰ ਵਾਲੇ ਦੇ ਨਾਲ, ਸਹੁਰਿਆਂ ਦੇ ਨਾਲ ਕਲੇਸ਼ ਰਹਿੰਦਾ ਹੈ। ਪੁੱਤ ਵੀ ਇਹ ਮਹਿਲਾ ਵਿਆਹ ਚੁੱਕੀ ਹੈ, ਧੀਆਂ ਵਿਦੇਸ਼ ਦੇ ਵਿੱਚ ਨੇ, ਪੁੱਤ ਇੱਥੇ ਵਿਆਹ ਦਿੱਤਾ ਹੈ, ਨੂੰਹ ਵੀ ਘਰ ਹੈਗੀ ਹੈ। ਪਰ ਇੱਥੇ ਇਸ ਮਹਿਲਾ ਦੇ ਨਾਲ ਆਖਰ ਕੀ ਹੋਇਆ ਹੈ ਕਿ ਪੇਕਾ ਪਰਿਵਾਰ ਹੁਣ ਇਲਜ਼ਾਮ ਲਾ ਰਿਹਾ ਹੈ ਕਿ ਉਹਨਾਂ ਦੀ ਧੀ ਦਾ ਕਤਲ ਸਹੁਰਾ ਪਰਿਵਾਰ ਨੇ, ਘਰ ਵਾਲੇ ਨੇ, ਪੁੱਤਰ ਨੇ ਤੇ ਨੂੰਹ ਨੇ ਰਲ ਕੇ ਕੀਤਾ ਹੈ। ਜਿਸ ਤੋਂ ਬਾਅਦ ਪੁਲਿਸ ਹਾਲਾਂਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕਰ ਰਹੀ ਹੈ। ਤਾਂ ਪੇਕਾ ਪਰਿਵਾਰ ਦਾ ਕਹਿਣਾ ਹੈ ਕਿ ਮਹਿਲਾ ਦੇ ਮੂੰਹ ਤੇ ਜਿੱਥੇ ਖੂਨ ਦੇ ਨਿਸ਼ਾਨ ਨੇ, ਗਲਾ ਘੋਟਣ ਦੇ ਨਿਸ਼ਾਨ ਨੇ, ਤਾਂ ਇਸ ਨੂੰ ਮਾਰਿਆ ਗਿਆ ਹੈ। ਪਰ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਪਰ ਇੱਥੇ ਪੇਕਾ ਪਰਿਵਾਰ ਇਲਜ਼ਾਮ ਲਾਉਂਦਾ ਪਿਆ ਹੈ। ਇਹ ਜਿਹੜਾ ਮਾਮਲਾ ਹੈ ਬਠਿੰਡਾ ਤੋਂ ਸਾਹਮਣੇ ਆਇਆ। ਬਠਿੰਡਾ ਦੇ ਨੰਦਗੜ੍ਹ ਦਾ ਇਹ ਮਾਮਲਾ ਹੈ, ਜਿੱਥੇ ਮਹਿਲਾ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਪੇਕਾ ਪਰਿਵਾਰ ਕਈ ਤਰ੍ਹਾਂ ਦੇ ਇਲਜ਼ਾਮ ਲਗਾ ਰਿਹਾ ਹੈ।
ਅੱਛਾ, ਕੀ ਨਾਮ ਹੈ ਤੁਹਾਡਾ ਤੇ?
ਅਵਤਾਰ ਸਿੰਘ ਨਾਂ ਜੀ।
ਕੀ ਮਾਮਲਾ ਹੈ ਅਵਤਾਰ ਸਿੰਘ ਜੀ?
ਪਿੰਡ ਉਸਨਾੜਾ ਜੀ ਸਾਡਾ। ਮਾਮਲਾ ਜੀ, ਗੁੱਡੀ ਇਹ ਵਿਆਹੀ ਸੀ ਕੱਲ, ਇਹ ਗੁੱਡੀ ਉੱਥੇ ਪੇਕੇ ਘਰ ਤੋਂ ਇੱਥੇ ਆਈ ਹੈ ਜੀ ਆਨੰਦਗੜ੍ਹ ਆਪਦੇ ਸਹੁਰੇ ਘਰ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਇਹ ਗੁੱਡੀ ਨੂੰ ਵਿਆਹੀ ਨੂੰ ਜੀ ਬੱਚੇ ਵਿਆਹੇ ਆ, ਗੁੱਡੀ ਬਾਹਰਲੇ ਮੁਲਕ ਗਈ ਹੈ ਇਹਦੀ ਜੀ।
ਫਿਰ ਕੀ ਹੋਇਆ ਹੁਣ, ਕੀ ਹੋਇਆ?
ਹਾਂ, ਹੁਣ ਕੁੜੀ ਦੇ ਉਹ ਤਾਂ ਗਲਾ ਦਬਾ ਕੇ ਕੁੱਟਿਆ ਗਿਆ ਜੀ।
ਕੀ ਲੱਗਦਾ ਤੁਹਾਨੂੰ, ਕਿਸ ਨੇ ਮਾਰਿਆ ਹੋ ਸਕਦਾ?
ਸਾਨੂੰ ਤਾਂ ਇਹੀ ਲੱਗਦਾ ਵੀ ਮੌਤ ਕਰੀ ਗਈ ਜੀ ਉਹਦੀ ਗਲਾ ਦਬਾ ਕੇ। ਜਦੋਂ ਅਸੀਂ ਦੇਖੀ ਤਾਂ ਉਹ ਫਰਿੱਜ 'ਚ ਲੱਗੀ ਪਈ ਸੀ, ਚੱਕ ਕੇ ਢੱਕਣ ਅਸੀਂ ਦੇਖਿਆ ਤਾਂ ਸਾਰਾ ਗਲਾ ਦੱਬਿਆ ਪਿਆ ਜੀ, ਜੀਭ ਬਾਹਰ ਆਈ ਪਈ ਹੈ।
ਤੇ ਜਦੋਂ ਘਰ ਵਾਲਾ ਹਾਜ਼ਰ ਸੀ ਜੀ, ਨਾਲ ਘਰੇ ਸੀ।
ਘਰ ਵਾਲਾ ਕਿੱਥੇ ਸੁੱਤਾ ਸੀ? ਨਹੀਂ, ਰਾਤ ਜਦੋਂ ਇਹ ਹੋਇਆ ਮਾਮਲਾ ਉਦੋਂ
ਉਹ ਘਰੇ ਸੀ ਜੀ, ਉਹ ਘਰੇ ਬਿਲਕੁਲ ਘਰੇ ਸੀਗਾ ਜੀ।
ਕਿਹਨੇ ਮਾਰਿਆ ਲੱਗਦਾ ਸੀ?
ਸਾਨੂੰ ਤਾਂ ਵੀ ਬੁੱਢੇ ਦਾ ਤੇ ਉਹ ਇਹ ਗੁੱਡੀ ਦੇ ਘਰ ਵਾਲੇ ਦਾ ਹੀ ਹੈ।
ਰਵਿੰਦਰ, ਕੀ ਹੋਇਆ ਬੇਟੀ ਦੇ ਨਾਲ, ਕੁੜੀ ਦੇ ਨਾਲ ਕੀ ਹੋਇਆ, ਕੀ ਘਟਨਾ ਹੋਈ?
ਬੇਟੀ ਵੀਰੇ ਪਰਸੋਂ ਮੇਰੇ ਕੋਲੋਂ ਗਈ ਹੈ ਬਈ ਉਹ। ਮੇਰੇ ਕੋਲ ਤੜਕੇ ਸੁਬਹ ਹੀ ਬਾਗੀ, ਕਹਿੰਦੀ ਮੈਂ ਜਾਨੀ ਐ, ਜਾਂਦੀ ਜਾਂਦੀ ਚੱਲ ਪਿੰਡ ਬਾਗੀ। ਪਿੰਡੋਂ ਕੱਲ ਉਹ 6 ਵਜੇ ਚੜ ਗਈ, 9 ਵਜੇ ਵੀਰੇ ਉਹ ਘਰੇ ਆ ਗਈ। ਆ ਕੇ ਮੈਨੂੰ 9 ਵਜੇ ਫੋਨ ਕਰਿਆ, ਕਹਿੰਦੀ ਮੈਂ ਪਿੰਡੋਂ ਆ ਗਈ। ਮੈਨੂੰ ਕਹਿੰਦੀ ਮੇਰੇ ਨਾਲ ਲੜੀ ਜਾਂਦਾ।
ਕੌਣ ਲੜਦਾ ਸੀ?
ਉਹਦੇ ਘਰਾਂ ਵਾਲਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕਿਹਾ ਫਿਰ ਕਹਿੰਦੀ ਫਿਰ ਮੈਨੂੰ ਲਾ ਲਿਆ ਘੰਟੇ ਬਾਅਦ, ਕਹਿੰਦੀ ਮੈਨੂੰ ਲੜੀ ਜਾਂਦਾ, ਨਾ ਮੈਂ ਚਾਹ ਪੀਤੀ ਨਾ ਮੈਂ ਰੋਟੀ ਖਾਧੀ, ਮੈਂ ਕੁਛ ਨਹੀਂ ਕਰਿਆ ਕਹਿੰਦੀ। ਮੈਂ ਕਿਹਾ ਚੱਲ ਠੀਕ ਹੈ। ਰਾਤ ਨੂੰ ਮੈਨੂੰ ਵੀਰੇ ਉਹਨੇ ਫੇਰ 9 ਵਜੇ ਫੋਨ ਲਾ ਲਿਆ। 9 ਵਜੇ ਫੋਨ ਲਾ ਕੇ ਕਹਿੰਦੀ ਨਾ ਮੈਨੂੰ ਚਾਹ ਨਾ ਮੈਨੂੰ ਪਾਣੀ, ਮੈਨੂੰ ਡਰ ਅੱਜ ਕੋਈ ਗੱਲ ਦਾ, ਮੈਨੂੰ ਡਰ ਲੱਗਦਾ ਕਹਿੰਦੀ। ਮੈਂ ਉਹਨੂੰ ਮੋੜ ਕੇ ਆਖਿਆ, ਮੈਂ ਕਿਹਾ ਵੀ ਤੂੰ ਬਾਹਰ ਫੇੜ ਕੇ ਪੈ ਜੀ, ਜੇ ਤੈਨੂੰ ਕਾਸੇ ਦਾ ਡਰ ਆ। ਕਹਿੰਦੀ ਕਰੀ ਗਈ ਮੇਰੇ ਕੋਲ ਦੁੱਖ ਦੀ ਸੁੱਖ ਦੀ, ਮੇਰੇ ਨਾਲ ਐਂ ਕਰਿਆ, ਮੇਰੇ ਨਾਲ ਐਂ ਕਰਿਆ, ਮੇਰੇ ਨਾਲ ਐਂ ਕਰਿਆ। ਇਹ ਮੇਰੀ ਭੈਣ ਗਲ ਘੋਟ ਕੇ ਮਾਰੀ ਹੈ ਜੀ।
ਕਿੰਨੀ ਕੁ ਦੇਰ ਗੱਲ ਹੋਈ ਹੈ ਤੁਹਾਡੇ?
ਹੈ ਮੇਰੇ 1 ਘੰਟਾ ਗੱਲ ਹੋਈ ਮੇਰੀ ਭੈਣ ਨਾਲ ਵੀਰੇ, 9 ਵਜੇ ਤੋਂ ਲੈ ਕੇ ਮੇਰੀ 10 ਵਜੇ ਤੱਕ ਮੇਰੀ ਭੈਣ ਨਾਲ ਗੱਲ ਹੋਈ ਹੈ। ਤੜਕੇ ਮੈਨੂੰ 5 ਵਜੇ ਸਹੀ ਮੇਰੇ ਕੋਲੇ ਫੋਨ ਆ ਗਿਆ, ਮਾੜਾ ਮਾੜਾ ਵਿੱਚ ਪਾਸੇ ਕਹਿੰਦਾ ਮੇਰੀ ਸਾਲੀ ਬੋਲੂਗੀ। ਉਹਨਾਂ ਦੇ ਜਿਹੜਾ ਘਰੇ ਕੰਮਕਾਰ ਕਰਦਾ ਸੀ ਉਹਨੂੰ ਕਹਿੰਦਾ ਵੀ ਤੂੰ ਕਹਿ ਦੇ, ਕਹਿੰਦਾ ਵੀ ਤੇਰੀ ਭੈਣ ਦਵਿੰਦਰ ਕੌਰ ਆ। ਮੈਂ ਕਿਹਾ ਹਾਂ ਵੀ ਮੇਰੀ ਭੈਣ ਦਵਿੰਦਰ। ਕਹਿੰਦਾ ਵੀ ਭਾਈ ਉਹਨੂੰ ਅਟੈਕ ਹੋ ਗਿਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸੀ?
ਮੈਨੂੰ ਤੜਕੇ 5 ਵਜੇ ਦੱਸਦਾ ਸੀ ਜੀ।
ਕੀ ਲੱਗਦਾ ਕਿਉਂ ਮਾਰੀ ਲੱਗਦੀ, ਕਾਰਨ ਕੀ ਹੈ? ਪਹਿਲਾਂ ਵੀ ਕਲੇਸ਼ ਰਹਿੰਦਾ ਸੀ?
ਕਲੇਸ਼ ਤਾਂ ਜੀ ਰਹਿੰਦੇ ਸੀ ਪਹਿਲਾਂ ਵੀ ਸਦੋਂ, ਨਾਲੇ ਉਹਦਾ ਮੁੰਡਾ, ਉਹਦੀ ਨੂੰਹ, ਉਹਦੀ ਸੱਸ, ਉਹਦਾ ਸਹੁਰਾ। ਮੇਰੀ ਭੈਣ ਦਾ ਤਾਂ ਜੁਗੜਿਆਂ ਦਾ ਕਲੇਸ਼ ਹੀ ਸੀ। ਮੇਰੀ ਭੈਣ ਨੇ ਤਾਂ ਨਾ ਵਿੱਚ ਜਿੱਦਾਂ ਦੀ ਆਈ ਸੀ ਮੇਰੀ ਭੈਣ ਨੂੰ ਇੱਕ ਦਿਨ ਹੀ ਉਸ ਨਾਲ ਸੁੱਖ ਇੱਥੇ ਉਹ ਆਨੰਦਗੜ੍ਹ ਸੁੱਖ ਦਾ ਕੱਟਿਆ ਇੱਕ ਦਿਨ ਵੀ ਮੇਰੀ ਭੈਣ।
ਕਿੰਨੇ ਬੱਚੇ ਆ ਜੀ ਇਹਨਾਂ ਕੋਲੇ?
ਇਹਨਾਂ ਕੋਲੇ ਦੋ ਬੱਚੇ, ਗੁੜੀਆ ਗਈ ਹੋਈ ਹੈ ਬਈ ਬਾਹਰ ਤੇ ਵਿੱਚੇ ਬੇਟੇ ਦੀ ਰਹੇ ਆ ਵੀਰੇ ਵਿੱਚੇ।
ਮੁੰਡਾ ਵਿਆਹਿਆ ਵਾ?
ਹਾਂ, ਮੁੰਡਾ ਵਿਆਹ, ਵਿੱਚੇ ਨੂੰਹ ਦੀ ਆ, ਵਿੱਚੇ ਉਹਦੇ ਸੱਸ ਸਹੁਰੇ ਦੀ ਹੈ ਮੇਰੀ ਭੈਣ ਦੇ ਦੀ। ਸਾਰਿਆਂ ਦੇ ਨਾਲ ਰਾਇ ਲੈ ਕੇ ਮੇਰੀ ਭੈਣ ਦਾ ਗਲ ਘੋਟ ਕੇ ਮੇਰੀ ਭੈਣ ਦੀ ਮੌਤ ਕਰੀਏ। ਕੋਈ ਮੇਰੀ ਭੈਣ ਨੂੰ ਅਟੈਕ ਨਹੀਂ ਹੋ। ਸਾਡੀ ਤਾਂ ਇਹੀ ਬੇਨਤੀ ਹੈ, ਇਹ ਮੈਂ ਸਾਡੀ ਭੈਣ ਮਾਰੀ ਹੈ, ਸਾਡੀਆਂ ਭੂਪਾਂ ਨਿਕਲਦੀਆਂ, ਅਸੀਂ ਆਨੰਦਗੜ੍ਹ ਨੀਵਾ ਕਰਤਾ ਭੈਣ ਵੀ ਜੇ ਆਦੀ।